ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਇਸ ਟਾਈਮ ਜਿਹੜੀ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ G STAR TV ਦੀਆਂ, ਤੇ ਪਿੰਡ ਬੜੇ ਪਿੰਡ ਦੇ ਵਿੱਚ ਜਿੱਥੇ ਬਹੁਤ ਵੱਡਾ ਜਿਹੜਾ ਦੰਗਲ ਹੋ ਰਿਹਾ, ਜਿਹਦੇ ਕਿ ਸੌ ਦੇ ਵਿੱਚ ਨਹੀਂ, ਹਜ਼ਾਰਾਂ ਦੇ ਵਿੱਚ ਨਹੀਂ, ਲੱਖਾਂ ਦੇ ਵਿੱਚ ਇੱਕ ਲੱਖ ਇਕਵੰਜਾ ਹਜ਼ਾਰ, ਇੱਕ ਲੱਖ ਗਿਆਰਾਂ ਹਜ਼ਾਰ, ਇੱਕ ਲੱਖ ਇੱਕ ਹਜ਼ਾਰ ਦੇ ਜਿਹੜੇ ਵੱਡੇ ਇਨਾਮ ਹੈ, ਇਕਵੰਜਾ ਹਜ਼ਾਰ, ਇਕਤਾਲੀ ਹਜ਼ਾਰ, ਇਕੱਤੀ ਹਜ਼ਾਰ, ਇੱਕੀ ਹਜ਼ਾਰ ਤੇ ਗਿਆਰਾਂ ਹਜ਼ਾਰ ਦੇ ਵੱਡੇ ਇਨਾਮ ਦੇ ਨਾਲ ਤੀਹ, ਇਕੱਤੀ ਔਰ ਪਹਿਲੀ ਸਤੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਜਿਹੜਾ ਵੱਡਾ ਦੰਗਲ ਕੀਤਾ ਜਾ ਰਿਹਾ, ਉਹ ਤਿਆਰੀਆਂ ਤੁਸੀਂ ਇਸ ਟਾਈਮ ਦੇਖ ਰਹੇ ਹੋ ਗਰਾਊਂਡ ਦੇ ਵਿੱਚ, ਸਟੇਡੀਅਮ ਦੇ ਵਿੱਚ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਇਹਦੇ ਵਿੱਚ ਵੱਡਾ ਸਹਿਯੋਗ ਹੈ ਜਿਹੜਾ, ਧੰਨਵਾਦ ਕਰਾਂਗੇ ਅਸੀਂ ਸਰਦਾਰ ਹਰਜਿੰਦਰ ਸਿੰਘ ਜੀ ਤੌਣਾ ਸਾਹਿਬ, ਜਿਹੜੇ ਕਿ ਫੋਰਮੈਨ ਕੁਵੈਤ ਤੋਂ ਨੇ, ਉਹਨਾਂ ਨੇ ਜਿਹੜਾ ਵੱਡਾ ਸਹਿਯੋਗ ਜਿਹੜਾ ਦਿੱਤਾ ਗਿਆ ਤੇ ਸਰਬਜੀਤ ਸਿੰਘ ਜੀ ਝੱਜ ਯੂ ਏ ਈ ਤੇ ਮਨਜੀਤ ਸਿੰਘ ਜੀ ਦੁਬਈ, ਹਰਜਿੰਦਰ ਸਿੰਘ ਜੀ ਗਿੱਲ U S U A E ਤੇ ਹਰਪ੍ਰੀਤ ਸਿੰਘ ਜੀ ਬੈਂਸ, ਅਰਵਿੰਦਰ ਸਿੰਘ ਜੀ ਰਵੀ ਪੁਰਤਗਾਲ ਤੋਂ ਤੇ ਇੰਦਰਜੀਤ ਸਿੰਘ ਜੀ ਭੁੱਲਰ ਕੈਨੇਡਾ ਤੋਂ, ਗੁਰਨਾਮ ਸਿੰਘ ਜੀ ਚੱਜ ਸਰਪੰਚ ਬੜਾ ਪਿੰਡ, ਹਰਜੀਤ ਸਿੰਘ ਜੀ ਬੜਾ ਪਿੰਡ ਤੇ ਮਨਜੀਤ ਸਿੰਘ ਜੀ, ਭਾਗ ਸਿੰਘ ਜੀ ਤੇ ਲੰਬੜਦਾਰ ਮਨਜੀਤ ਸਿੰਘ ਜੀ, ਲੰਬੜਦਾਰ ਭਾਗ ਸਿੰਘ ਜੀ, ਫੌਜੀ ਅਜਮੇਰ ਸਿੰਘ ਜੀ ਬਲਾਕ ਸਮੰਤੀ ਦੇ ਵਿੱਚ, ਜਿਨ੍ਹਾਂ ਦਾ ਵੱਡਾ ਸਹਿਯੋਗ ਰਿਹਾ ਇਸ ਲਾਈਵ ਦੇ ਵਿੱਚ, G STAR TV ਨੂੰ ਵੱਡਾ ਸਹਿਯੋਗ ਦਿੱਤਾ ਉਹਨਾਂ ਨੇ ਲਾਈਵ ਕਰਨ ਵਾਸਤੇ। ਅੱਜ ਤੁਸੀਂ ਉਹ ਦੰਗਲ ਤੁਹਾਨੂੰ ਸ਼ੁਰੂ ਦੇ ਵਿੱਚ ਦਿਖਾਵਾਂਗੇ। ਉਹਨਾਂ ਦੇ ਮੱਥਾ ਟੇਕਣ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਹੋ ਚੁੱਕੀ ਹੈ ਔਰ ਵੱਡਾ ਦੰਗਲ ਤੀਹ, ਇਕੱਤੀ ਔਰ ਪਹਿਲੀ ਸਤੰਬਰ ਨੂੰ ਵੱਡੇ ਪਿੰਡ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ। ਜਿਹੜੀ ਵੱਡੀ ਕੁਸ਼ਤੀ ਆ, ਆਮ ਤੁਸੀਂ ਵੱਡੇ ਵੱਡੇ ਚੈਨਲਾਂ ਰਾਹੀਂ ਦੇਖਦੇ ਆ, ਅੱਜ ਇਸ ਨੂੰ ਅਸੀਂ ਜੀ ਸਟਾਰ ਟੀਮ ਵੱਲੋਂ ਤੁਹਾਨੂੰ ਲਾਈਵ ਦਿਖਾਵਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਔਰ ਕਮੈਂਟ ਕਰਨੇ, ਚੰਗੇ ਚੰਗੇ ਕਮੈਂਟ ਕਰਨੇ ਨਾ ਭੁੱਲੋ। ਇਸ ਟਾਈਮ ਵੱਡੇ ਪਿੰਡ ਦੀ ਬੜੀ ਜਿਹੜੀ ਭਾਰੀ ਸੰਗਤ ਹੈ ਜਿਹੜੀ ਇਕੱਠੀ ਹੋ ਰਹੀ ਆ, ਉਹਦੇ ਸਬੰਧ ਦੇ ਵਿੱਚ ਅੱਜ ਤੁਹਾਨੂੰ ਜਿਹੜੀ ਲਾਈਵ ਤਸਵੀਰਾਂ ਅਸੀਂ ਪਹਿਲਾਂ ਦਿਖਾਉਂਦੇ ਆ, ਸਿਰਫ ਇਨਫੋਰਮ ਕਰਨ ਵਾਸਤੇ, ਤੇ ਤੁਸੀਂ ਜੁੜੇ ਰਹੋ ਸਾਡੇ ਨਾਲ।
ਚਲੋ ਚਲੋ ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੋਂ। ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਬ- ਬੜੇ ਪਿੰਡ ਦੀ ਜਿਹੜੀ ਛਿੰਝ ਆ, ਬਹੁਤ ਹੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ। ਇਸ ਵਾਰ ਵੀ ਹੰਸਾਲੀ ਸਾਹਿਬ ਵਾਲੇ ਬਾਬਾ ਪਰਮਜੀਤ ਸਿੰਘ ਜੀ ਆਸ਼ੀਰਵਾਦ ਦੇ ਕੇ ਸੰਗਤਾਂ ਨੂੰ ਗਏ ਨੇ ਤੇ ਕਿਵੇਂ ਰੂਪ ਰੇਖਾ ਹੋਏਗੀ, ਆਪਾਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਕੱਲ ਅੱਜ ਤੀਹ ਤਰੀਕ ਹੈ, ਇਕੱਤੀ ਔਰ ਪਹਿਲੀ ਤਰੀਕ ਨੂੰ ਤੁਹਾਡਾ ਦੰਗਲ ਆ ਜਿਹੜਾ ਕਾਫੀ ਵੱਡਾ ਕੀਤਾ ਜਾ ਰਿਹਾ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਸੰਗਤ ਆਉਣ ਵਾਲੀ ਹੈ ਉਹਨਾਂ ਨੂੰ?
ਅਸੀਂ ਸੰਗਤ ਨੂੰ ਜੀ ਆਇਆਂ ਆਖਾਂਗੇ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਆਪ ਦੇ ਟੀਵੀ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਤੇ ਸਾਡੇ ਪਿੰਡ ਵਿੱਚ ਪੁੱਜੇ। ਅੱਛਾ, ਤੇ ਜੋ ਵੀ ਸੰਗਤ ਇੱਥੇ ਆਏਗੀ, ਹਰੇਕ ਨੂੰ ਬੈਠਣ ਦਾ ਪ੍ਰੋਪਰ ਇੰਤਜ਼ਾਮ ਕੀਤਾ ਜਾਏਗਾ ਔਰ ਪਾਣੀ ਧਾਣੀ ਹਰੇਕ ਚੀਜ਼ ਜੋ ਵੀ ਹੈ, ਜੋ ਸਾਡੇ ਕੋਲ ਅਵੇਲੇਬਲ ਹੈ ਸੇਵਾਵਾਂ, ਅਸੀਂ ਆਪਣੀਆਂ ਪ੍ਰੋਵਾਈਡ ਕਰਾਵਾਂਗੇ। ਹਾਂਜੀ।
ਆਪਣੀ ਕੁਸ਼ਤੀ ਆ ਉਹ ਕਿੰਨੇ ਕੁ ਅਮਾਉਂਟ ਦੀ ਹੈਗੀ ਹੈ ਜਿਹੜੀ?
ਨਹੀਂ, ਸਾਡੀ ਸਾਡੇ ਜੀ ਤਿੰਨ ਝੰਡੀਆਂ ਹੈਗੀਆਂ, ਇੱਕ ਇੱਕ ਲੱਖ ਇਕਵੰਜਾ ਹਜ਼ਾਰ ਦੀ ਹੈਗੀ ਆ, ਇੱਕ ਇੱਕ ਲੱਖ ਗਿਆਰਾਂ ਹਜ਼ਾਰ ਦੀ ਆ, ਇੱਕ ਇੱਕ ਲੱਖ ਦੀ ਹੈਗੀ ਆ, ਤੇ ਬਾਕੀ ਜਿਹੜੀਆਂ ਝੰਡੀਆਂ ਛੋਟੀਆਂ ਝੰਡੀਆਂ ਹੈਗੀਆਂ ਇਕਵੰਜਾ ਹਜ਼ਾਰ, ਗਿਆਰਾਂ ਹਜ਼ਾਰ, ਇਕਤਾਲੀ ਹਜ਼ਾਰ, ਇਕੱਤੀ ਹਜ਼ਾਰ, ਇੱਕੀ ਹਜ਼ਾਰ, ਇਹ ਅੱਠ ਝੰਡੀਆਂ ਨੇ ਜੀ। ਹਾਂਜੀ, ਟੋਟਲ ਅੱਠ ਨੇ।
ਸਹਿਯੋਗ ਹੈ ਤੁਹਾਨੂੰ ਕਿੰਨੇ ਕੁ ਇਲਾਕੇ ਦੇ ਵਿੱਚ ਜਿਹੜਾ ਤੁਹਾਨੂੰ ਮਿਲਦਾ ਹੈ?
ਸਾਨੂੰ ਜੀ ਸਹਿਯੋਗ ਬੜਾ ਪਿੰਡ ਦੇ ਸਾਰੇ ਬਾਸ ਬੇਲੀ, ਭੌਵਾਲ ਤੇ ਬਾਕੀ ਸਾਡੇ ਐਨ ਆਰ I ਵੀਰ ਹੈਗੇ ਆ, ਉਹ ਸਾਰਿਆਂ ਦਾ ਸਾਨੂੰ ਬਹੁਤ ਸਹਿਯੋਗ ਆ, ਤੇ ਬਾਕੀ ਸਾਨੂੰ ਬਾਹਰ ਦੇ ਸੱਜਣ ਵੀ ਬਹੁਤ ਸਹਿਯੋਗ ਕਰ ਰਹੇ ਆ, ਜਿਨ੍ਹਾਂ ਨਾਲ ਅਸੀਂ ਤੇ ਬਾਕੀ ਜਿਹੜੇ ਸਾਨੂੰ ਆਸ਼ੀਰਵਾਦ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ, ਜਿਹੜੇ ਹੁਣ ਇਸ ਪ੍ਰਥਾਏ ਹੈਗੇ ਆ ਬਾਬਾ ਪਰਮਜੀਤ ਸਿੰਘ ਜੀ, ਉਹਨਾਂ ਵੱਲੋਂ ਪੂਰੀ ਸਪੋਰਟ ਆ। ਜੋ ਜਦ ਵੀ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ, ਉਸ ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਹੀ ਸਭ ਕੁਝ ਚੱਲ ਰਿਹਾ ਹੈ। ਹਾਂਜੀ।
ਤੇ ਧੰਨਵਾਦ ਜੀ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅ, ਪੂਰੀ ਕਮੇਟੀ ਵੱਲੋਂ ਔਰ ਜੀ ਸਟਾਰ ਟੀਮ ਵੱਲੋਂ ਅਸੀਂ ਬੇਨਤੀ ਕਰਦੇ ਹਾਂ, ਅੱਜ ਤੀਹ ਤਰੀਕ ਔਰ ਕੱਲ ਇਕੱਤੀ ਤਰੀਕ ਨੂੰ, ਕੱਲ ਵੀ ਜਿਹੜੇ ਵੱਡ- ਵੱਡੇ ਦੰਗਲ ਹੋਣੇ ਜੀ?
ਵੱ- ਵੱਡੇ ਦੰਗਲ ਹੋਣਗੇ ਜੀ ਦੋਨੋਂ ਦਿਨ। ਕੱਲ੍ਹ ਨੂੰ ਸਿਰਫ ਕੱਲ੍ਹ ਨੂੰ ਖੁੱਲ੍ਹਾ ਦੰਗਲ ਹੈ ਜੀ, ਪਰਸੋਂ ਨੂੰ ਸਿਰਫ ਸੱਦਾ ਪੱਤਰ ਵਾਲੇ ਭਲਵਾਨਾਂ ਨੂੰ ਘੁਲਾਇਆ ਜਾਏਗਾ। ਉਹ ਤੋਂ ਬਾਅਦ ਜ- ਕੋਈ ਵੀ ਹੈਗਾ ਸਖਤੀ ਨਾਲ ਜਿਹੜਾ ਬਿਨਾਂ ਬੁਲਾਏ ਤੋਂ ਪਹਿਲਵਾਨ ਆਏਗਾ, ਉਹਨੂੰ ਕਿਸੇ ਦੀ ਕੁਸ਼ਤੀ ਨਹੀਂ ਕਰਾਈ ਜਾਏਗੀ, ਕਿਸੇ ਨੂੰ ਮ, ਮਤਲਬ ਐਂਟਰਟੇਨ ਨਹੀਂ ਕੀਤਾ ਜਾਏਗਾ।
ਤੇ ਕੱਲ ਨੂੰ ਆ ਸਕਦੇ ਜੀ?
ਕੱਲ੍ਹ ਨੂੰ ਆ ਸਕਦੇ, ਕੱਲ੍ਹ ਨੂੰ ਕੋਈ ਵੀ ਆਏਗਾ। ਕੱਲ੍ਹ ਨੂੰ ਖੁੱਲ੍ਹਾ ਅਖਾੜਾ ਏ। ਅਸੀਂ ਇਸੇ ਕਰਕੇ ਦੋ ਦਿਨ ਦਾ ਰੱਖਿਆ, ਕਿਉਂਕਿ ਇੱਕ ਦਿਨ ਖੁੱਲ੍ਹਾ ਅਖਾੜਾ ਏ, ਦੂਜੇ ਦਿਨ ਸਿਰਫ ਸੱਦਾ ਪੱਤਰ ਆ।
ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਜਿਵੇਂ ਕਿ ਸਾਨੂੰ ਰੂਪਰੇਖਾ ਪਤਾ ਹੀ ਲੱਗ ਗਿਆ, ਤੀਹ, ਇਕੱਤੀ, ਪਹਿਲੀ ਤਰੀਕ ਨੂੰ ਵੱਡਾ ਦੰਗਲ ਜਿਹੜਾ ਲੱਖਾਂ ਦੇ ਵਿੱਚ ਜਿਹੜਾ ਉਰੇ ਦੰਗਲ ਕਰਾਇਆ ਜਾ ਰਿਹਾ, ਤੁਸੀਂ ਸਾਰੇ ਉਰੇ ਪਹੁੰਚੋ। ਜਿਹੜੇ ਨਹੀਂ ਪਹੁੰਚ ਸਕਦੇ, ਜੀ ਸਟਾਰ ਟੀਵੀ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਘਰ ਬੈਠ ਕੇ ਆਪਣੇ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਬੈਠੇ ਜਿੰਨੇ ਸਹਿਯੋਗੀ ਆ, ਉਹਨਾਂ ਨੂੰ ਵੀ ਤੁਸੀਂ ਲਿੰਕ ਸ਼ੇਅਰ ਕਰਕੇ ਦਿਖਾ ਸਕਦੇ। ਜੀ ਸਰ, ਕੁਝ ਹੋਰ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ ਜੀ, ਜੇ- ਜ- ਜਿਹੜਾ ਸਾਡਾ ਇਹ ਛਿੰਝ ਮੇਲਾ ਹੈ ਨਾ ਜੀ, ਇਹ ਉੱਨੀ ਸੌ ਚੌਦਾਂ ਤੋਂ ਨਿਰੰਤਰ ਚੱਲਦਾ ਆ ਰਿਹਾ। ਸਿਰਫ ਇੱਕ ਕਰੋਨਾ ਕਾਲ ਵਿੱਚ ਇੱਕ ਸਾਲ ਦੇ ਗੈਪ ਪਿਆ, ਅਦਰਵਾਈਜ਼ ਕੋਈ ਗੈਪ ਨਹੀਂ ਹੈ। ਇਹ ਇਹਦੇ ਵਿੱਚ ਕੰਟੀਨਿਊ ਚੱਲ ਰਿਹਾ ਜੀ। ਹਾਂਜੀ।
ਹਾਂਜੀ ਸਰ।
ਬਾਕੀ ਸਾਰੀ ਸੰਗਤ ਨੂੰ ਸਾਡੇ ਵੱਲੋਂ, ਬੜਾ ਪਿੰਡ ਸਾਰੀ, ਜਿੰਨੇ ਵੀ ਬੜਾ ਪਿੰਡ ਦੇ ਵਾਸ ਪੈਂਦੇ ਆ, ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਕੱਲ੍ਹ ਨੂੰ ਤੇ ਪਰਸੋਂ ਨੂੰ ਪੁੱਜੋ ਤੇ ਬਹੁਤ ਬੜਾ ਦੁਨੀਆ ਦੇ ਨਾਮਵਰ ਪਹਿਲਵਾਨ ਆ ਰਹੇ ਆ, ਅੱਠ ਝੰਡੀ ਦੀਆਂ ਕੁਸ਼ਤੀਆਂ ਹੈ। ਸੋ ਸਾਡੀ ਸਾਰੀ ਸੰਗਤ ਨੂੰ ਬੇਨਤੀ ਆ, ਜੀ ਆਇਆਂ ਨੂੰ, welcome. ਬੜੇ ਪਿੰਡ ਦੀ ਸਾਰੀ ਸੰਗਤ ਉਹਨਾਂ ਦਾ ਧੰਨਵਾਦ ਕਰੂਗੀ। ਸਾਰਿਆਂ ਨੂੰ ਸਾਨੂੰ ਆਉਣ ਦਾ ਹਾਰਦਿਕ ਸੱਦਾ ਜੀ।
ਧੰਨਵਾਦ ਜੀ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਕਿਰਪਾਲ ਸਿੰਘ ਲੋਹਗੜ੍ਹ।